ਅਕਾਲ ਤਖਤ ਸਾਹਿਬ ਸਿੱਖ ਧਰਮ ਦੀ ਸਭ ਤੋਂ ਵੱਡੀ ਅਦਾਲਤ ਉੱਥੇ ਨਤਮਸਤਕ ਹੋਣ ਲਈ ਤੇ ਨਾਲ ਬਰਤਨਾਂ ਦੀ ਜੋੜਿਆਂ ਦੀ ਸੇਵਾ ਕੀਤੀ ਆ ਤੇ ਸ਼ਾਮ ਤੱਕ ਮਿਹਰੇ ਤੱਕ ਇੱਥੇ ਸੇਵਾ ਕਰਾਂਗੇ ਮੇਰੇ ਤੋਂ ਅੱਜ ਤੋਂ ਕੁਝ ਦਿਨ ਪਹਿਲਾਂ ਚੌਂ ਜਲਸੀ ਦਰਾਂਲ ਇੱਕ ਸਟੇਜ ਦੇ ਉੱਤੋਂ ਰਾਮ ਜੜੀਆ ਭਾਈਚਾਰਾ ਸਵਰਨ ਕਰਪਾਈਚਾਰੇ ਬਾਰੇ ਜਾਣੇ ਅਣਜਾਣੇ ਵਿੱਚ ਕੋਪ ਸ਼ਬਦ ਮੂੰਹ ਚੋਂ ਨਿਕਲ ਗਏ ਤੇ ਉਹਨਾਂ ਸ਼ਬਦਾਂ ਦੇ ਨਾਲ ਜੇ ਮੇਰੇ ਆਰਾਮ ਗਰੀਆ ਭਾਈਚਾਰੇ ਸਵਰਨ ਕਰ ਭਾਈਚਾਰੇ ਨੂੰ ਜੇ ਕੋਈ ਠੇਸ ਲੱਗੀ ਆ ਤਾਂ ਮੈਂ ਖਿਮਾ ਮੰਗਦਾ ਤਾਂ ਮੈਂ ਵਾਹਿਗੁਰੂ ਅੱਗੇ ਗੁਰੂ ਰਾਮਦਾਸ ਪਾਤਸ਼ਾਹ ਕੀ ਅਰਦਾਸ ਬੇਨਤੀ ਕਰਦਾ ਇਹ ਮੈਨੂੰ ਸਮਾਤ ਪਕਸ਼ਨ ਅੱਗੇ ਤੋਂ ਕਿਸੇ ਵੀ ਭਾਈਚਾਰੇ ਸਬੰਧੀ ਸਾਰੇ ਭਾਈਚਾਰੇ ਐਸ ਸੀ ਬੀ ਸੀ ਜਰਨਲ ਕੋਈ ਵੀ ਕੈਟਾਗਰੀ ਆ ਸਾਡੇ ਭਰਾ ਨੇ ਸਾਡੇ ਪਰਿਵਾਰ ਨੇ ਮੈਂ ਗੁਰੂ ਰਾਮਦਾਸ ਪਾਤਸ਼ਾਹ ਕੀ ਅਰਦਾਸ ਬੇਨਤੀ ਕਰਦਾ ਮੈਨੂੰ ਸਮਾਤ ਪਕਸ਼ਨ ਕੇ ਅੱਗੇ ਤੋਂ ਕਿਸੇ ਵੀ ਭਾਈਚਾਰੇ ਦੇ ਸੰਬੰਧ ਦੇ ਵਿੱਚ ਕਿਸੇ ਵੀ ਸਟੇਜ ਤੋਂ ਜਾਂ ਕਿਸੇ ਵੀ ਜਗ੍ਹਾ ਤੋਂ ਕੋਈ ਵੀ ਗਲਤੀ ਟਪਣੀ ਨਾ ਨਿਕਲੇ ਤਾਂ ਮੈਂ ਆਸ ਵੀ ਕਰਦਾ ਸਮੂਹ ਰਾਮਗੜੀਆ ਭਾਈਚਾਰਾ ਸਮੂਹ ਸਵਰਨਗਰ ਭਾਈਚਾਰਾ ਮੇਰੀ ਇਸ ਉਹਨੂੰ ਮਾਫ ਕਰਨਗੇ ਵੱਡਾ ਦਿਲ ਕਰਕੇ ਮੈਨੂੰ ਕੁਝ ਕਰਨ ਦਾਗਾ ਮੌਕਾ ਦੇਣਗੇ ਕਿਸੇ ਭਾਈਚਾਰੇ ਨਾਲ ਗੱਲਬਾਤ ਹੋਈ ਹੈ ਤੁਹਾਡੀ ਜੀ ਤੇ ਰਾਮਗੜੀਆ ਭਾਈਚਾਰੇ ਨਾਲ ਸਵਰਨਕਰ ਭਾਈਚਾਰੇ ਨਾਲ ਜਿਹੜਾ ਗੱਲਬਾਤ ਹੋਈ ਹੈ ਬਿਲਕੁਲ ਜਿਹੜੇ ਰਾਮਗੜੀਆ ਸਭਾ ਦੇ ਪੰਜਾਬ ਪ੍ਰਧਾਨ ਆ ਮੈਂ ਉਹਨਾਂ ਨਾਲ ਨਹੀਂ ਗੱਲ ਕੀਤੀ ਆ ਸਵਰਨਕਰ ਸਵਰਨਕਰ ਭਾਈਚਾਰੇ ਦੇ ਜਿਹੜੇ ਪ੍ਰਧਾਨ ਨੇ ਵਰਮਾ ਜੀ ਉਹਨਾਂ ਵੀ ਗੱਲ ਹੋਈ ਆ ਤੇ ਮੈਂ ਫਿਰ ਇੱਕ ਵਾਰ ਸਾਰੇ ਭਾਈਚਾਰੇ ਨੂੰ ਇਹ ਗੱਲ ਕਰਦਾ ਕਿ ਜਿਹੜੀ ਇਹ ਾ ਭੁੱਲ ਮੇਰੇ ਕੋਲੋਂ ਜਾਣੇ ਅਣਜਾਣੇ ਵਿੱਚ ਹੋਈ ਆ ਮੇਰਾ ਮਕਸਦ ਨਹੀਂ ਸੀ ਕਿਸੇ ਵੀ ਭਾਈਚਾਰੇ ਨੂੰ ਸਟੇਜ ਤੋਂ ਕੁਝ ਕਹਿਣਾ ਤੇ ਜੇ ਕੋਈ ਗੱਲ ਹੋਈ ਆ ਤੇ ਮੈਂ ਖਿਮਾ ਮੰਗਦਾ ਕਿ ਕਿਸੇ ਸਥਾਨ ਤੇ ਜਾ ਰਹੇ ਜੀ ਆਪਾਂ ਉਹਨਾਂ ਦੇ ਰਾਮਗੜੀਆ ਜਿਹੜਾ ਸਵਰਨਕਰ ਭਾਈਚਾਰੇ ਦੇ ਕਿਸੇ ਸਥਾਨ ਤੋਂ ਬਿਲਕੁਲ ਬਿਲਕੁਲ ਜੀ ਪਹਿਲਾਂ ਤੇ ਮੈਂ ਪੱਟੀ ਸਾਡੇ ਸਵਰਨਕਰ ਭਾਈਚਾਰੇ ਦਾ ਗੁਰਦੁਆਰਾ ਸਾਹਿਬ ਐ ਸ਼ਹੀਦ ਭਾਈ ਪ੍ਰਤਾਪ ਸਿੰਘ ਜੀ ਦਾ ਉੱਥੇ ਵੀ ਨਤਮਸਤਕ ਹੋ ਕੇ ਆਏ ਆ ਤੇ ਅੱਜ ਮਹਾਰਾਜਾ ਜੱਸਾ ਸਿੰਘ ਰਾਮਗੜੀਆ ਜੀ ਦਾ ਬੂੰਗਾ ਇੱਥੇ ਕਾਲ ਤੱਕ ਸਾਹਮਣੇ ਉੱਥੇ ਵੀ ਨਤਮਸਤਕ ਹੋਵਾਂਗੇ ਤੇ ਓਟ ਆਸਰਾ ਲੈ ਕੇ ਰਾਮਗੜੀਆ ਬੂੰਗਾ ਜੀ ਦਾ ਪਾਪਾ ਜੱਸਾ ਸਿੰਘ ਜੀ ਰਾਮਗੜੀਆ ਮਹਾਰਾਜਾ ਉਹਨਾਂ ਦਾ ਓਟ ਆਸਰਾ ਲੈ ਕੇ ਅਕਾਲ ਤਖਤ ਸਾਹਿਬਾ ਜਿਹੜੀ ਸਿੱਖ ਕੌਮ ਦੀ ਸਭ ਤੋਂ ਵੱਡੀ ਅਦਾਲਤ ਆ ਉਥੋਂ ਓਟਾਸਰਾ ਲੈ ਕੇ ਤੇ ਮਹਾਰਾਜ ਕਿਰਪਾ ਕਰੇਗਾ ਇਹੋ ਜੀ ਕੋਈ ਵੀ ਭੁੱਲ ਨਾ ਹੋਵੇ ਜੀ ਅੱਜ ਆਪਾਂ ਦਰਦਾ ਨਤਮਸ ਕੋਲ ਤੋਂ ਮਰੇ ਇਸਾ ਕੋਤੇ ਇੱਕ ਨੌਜਵਾਨ ਨੂੰ ਨਸ਼ਿਆਂ ਦੇ ਲੈ ਕੇ ਮੁੰਡੇ ਨੂੰ ਲੈ ਕੇ ਆਪਾਂ ਤਬੀਨ ਕੀਤੀ ਹੈਗੀ ਉਹ ਵਿਰੋਧ ਸਮੇਂ ਲੋ ਅਪੀਲ ਸਮੇਂ ਲੋ ਦੀ ਕਿ ਪੰਜਾਬ ਚ ਨਸ਼ੇ ਕਦੋਂ ਕਰ ਲੋ ਸਾਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਜੀ ਕਹਿਣਾ ਚਾਹੁੰਦੇ ਹਾਂ ਬਿਲਕੁਲ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਮੇਰੀ ਪਾਲਸੀ ਇਹ ਹੈ ਕਿ ਜਿਹੜਾ ਜ਼ਹਿਰ ਆ ਨਸ਼ਿਆ ਰੂਪੀ ਸ਼ੀਮਾਂਦ ਰਿਹਾ ਆ ਉਹਨੂੰ ਖਤਮ ਕੀਤਾ ਜਾਵੇ ਸਾਰੇ ਪੁਲਿਸ ਅਫਸਰਾਂ ਨੂੰ ਇਹੋ ਤਾਈ ਤੇ ਮੁੱਖ ਮੰਤਰੀ ਸਾਹਿਬ ਨੂੰ ਤੇ ਸਾਡੇ ਵੱਲੋਂ ਵੀ ਤੇ ਮੈਂ ਇਹ ਵੀ ਬੇਨਤੀ ਕਰੂੰਗਾ ਜਿਹੜੇ ਪਿੰਡਾਂ ਦੇ ਵਿੱਚ ਨੰਬਰਦਾਰ ਆ ਜਾਂ ਕੋਈ ਸਾਡੇ ਭਰਾ ਭੈਣ ਆ ਜਿਹੜੇ ਆਪ ਦੇ ਨੰਬਰ ਲਵਾ ਕੇ ਜਿਹੜੇ ਸਮਗਲਰ ਆ ਉਹਨਾਂ ਦੀਆਂ ਜ਼ਮਾਨਤਾਂ ਦੇ ਜਾਂਦੇ ਆ ਜਦ ਵਕੀਲ ਸਮਗਲਰਾਂ ਦੀਆਂ ਜ਼ਮਾਨਤਾਂ ਦੇਣ ਲਈ ਕੇਸ ਲੜਦੇ ਆ ਉਹਨਾਂ ਨੂੰ ਵੀ ਬੇਇਤੀ ਕਰਦਾ ਜਦੋਂ ਕੋਈ ਸਮਗਲਰ ਦੂਜਾ ਤੀਜਾ ਪਰਚਾ ਹੋ ਜਾਂਦਾ ਜਾਂ ਵੱਡੀ ਖੇ ਫੜੀ ਜਾਂਦੀ ਆ ਪਤਾ ਤੇ ਸਾਰਿਆਂ ਨੂੰ ਹੁੰਦਾ ਪਈ ਇਹ ਬੰਦਾ ਕੀ ਕੰਮ ਕਰਦਾ ਫਿਰ ਉਹਦਾ ਕੇਸ ਨਹੀਂ ਲੜਨਾ ਚਾਹੀਦਾ ਵਕੀਲ ਨੂੰ ਕਿਸੇ ਜ਼ਮਾਨਤਕੇ ਨੂੰ ਆਪਦੀ ਜ਼ਮੀਨ ਦੇ ਨੰਬਰ ਲਵਾ ਕੇ ਜ਼ਮਾਨਤ ਨਹੀਂ ਦੇਣੀ ਚਾਹੀਦੀ ਕਿਸੇ ਨੰਬਰਦਾਰ ਨੂੰ ਗਵਾਹੀ ਨਹੀਂ ਪਾਉਣੀ ਚਾਹੀਦੀ ਇਨ੍ਹਾਂ ਲੋਕਾਂ ਦਾ ਜੇ ਪਬਲਿਕ ਵੀ ਸਾਥ ਦੇਊਗੀ ਤੇ ਫੇਰ ਹੀ ਇਹਨਾਂ ਲੋਕਾਂ ਦਾ ਜਿਹੜਾ ਮੂੰਹ ਭੰਨਿਆ ਜਾਣਾ ਇਹਨਾਂ ਲੋਕਾਂ ਨੂੰ ਸਲਾਖਾਂ ਪਿੱਛੇ ਰਹਿਣ ਦਿੱਤਾ ਜੂ ਫੇਰੇ ਜ਼ਹਿਰ ਬੰਦ ਹੋਣਾ ਸਰਕਾਰ ਸੰਸੀਅਰ ਆ ਪੁਲਿਸ ਵੀ ਜੇ ਪਰਚਾ ਕੱਟ ਕੇ ਘੱਲਦੀ ਆ ਤੇ ਉਹ ਦੋ ਚੋਂ ਪੰਜਾਂ ਮਹੀਨੇ ਚ ਬੰਦੇ ਦੀਆਂ ਜਮਾਨਤ ਹੋ ਕੇ ਫੇਰ ਬਾਹਰ ਆ ਜਾਂਦਾ ਇਹ ਲੋਕ ਵੀ ਸਾਥ ਦੇਣ ਤੇ ਜ਼ਹਿਰ ਫੇਰ ਬੰਦ ਹੋ ਸਕਦਾ ਬਾਹਰ ਬਾਰਡਰ ਏਰੀਆ ਬਹੁਤ ਫੰਦਾ ਪੰਜਾਬ ਨੂੰ ਉੱਥੋਂ ਨਸ਼ਾ ਬਹੁਤ ਆਉਂਦਾ ਹੈ ਡਰੋਨ ਦਾ ਹੀ ਨਸ਼ਾ ਆ ਰਿਹਾ ਕਿਸ ਤਰ੍ਹਾਂ ਰੋਕਿਆ ਜਾ ਸਕਦਾ ਹੈ ਦੇਖੋ ਜਿਹੜੀ ਬਾਰਡਰ ਬੈਲਟ ਆ ਉਹਦੇ ਤੇ ਪੀਐਸਐਫ ਸੀਆਰਪੀ ਆਰਮੀ ਦੇ ਜਿਹੜੇ ਜਵਾਨ ਤਨਾਤ ਹੁੰਦੇ ਆ ਇਤੇ ਸੈਂਟਰ ਗਵਰਨਮੈਂਟ ਚਾਵੇ ਤੇ ਦੋ ਚੋਂ ਪੰਜਾਂ ਦਿਨਾਂ ਦੇ ਵਿੱਚ ਹੀ ਇਹ ਯਹਰਬੰਦ ਹੋ ਸਕਦਾ ਪੰਜਾਬ ਪੁਲਿਸ ਤੇ ਸਮੇਂ-ਸਮੇਂ ਤੇ ਖੇਪਾਂ ਫੜਦੀ ਰਹਿੰਦੀ ਆ ਪਰਚੇ ਵੀ ਹੁੰਦੇ ਆ ਅ ਕੱਲ ਪਰਸੋਂ ਹੀ ਪਠਾਨਕੋਟ ਪੁਲਿਸ ਨੇ 8 8.5 ਕਿਲੋ ਹੈਰੋਨ ਦੇ ਨਾਲ ਬੰਦੇ ਫੜੇ ਆ ਪੰਜ ਛੇ ਤੇ ਰੋਜ਼ ਹੀ ਰਜਾਨਾ ਹੀ ਇਸ ਤਰ੍ਹਾਂ ਖੇਪਾਂ ਐ ਬਾਟਰ ਤੋਂ ਜੇ ਬੀਐਸਐਫ ਸੀਆਰਪੀ ਆਰਮੀ ਜੇ ਚਾਵੇ ਸੈਂਟਰਿਕ ਸਰਕਾਰ ਚਾਵੇ ਇਹ ਸਾਰਾ ਜ਼ਹਿਰ band ho sake ਪਰ ਆਮ ਆਦਮੀ ਪਾਰਟੀ ਨੇ ਵੀ ਕਾਂਗਰਸ ਨੂੰ ਵਾਅਦਾ ਕੀਤਾ ਸੀ ਕਿ ਆਪਾਂ ਨਸ਼ਾ ਜਿਹੜਾ ਖਤਮ ਕਰਦਾਂਗੇ ਬਿਲਕੁਲ ਬਿਲਕੁਲ ਖਤਮ ਕਰਾਂਗੇ ਸਾਡੀ ਹੋਰ ਵੀ ਸਰਕਾਰ ਕਿੰਨੀ ਚੁਣੌਤੀ ਨਾਲ ਵੇਖਦੇ ਹੋ ਬਿਲਕੁਲ ਜਿਹੜਾ ਜ਼ਹਿਰ ਆਏ ਨਸ਼ਾ ਆ ਇਹਨੂੰ ਖਤਮ ਕਰਾਂਗੇ ਇਹ ਸਾਡੀ ਸਰਕਾਰ ਦਾ ਮੇਨ ਅਜੰਡਾ ਹੀ ਇਹ ਆ ਇਹ ਯਰ ਨੂੰ ਛੇਵੇਂ ਦਰਿਆ ਨੂੰ ਖਤਮ ਕੀਤਾ ਜਾਵੇ। ਕੁਮਰ ਵਿਜੇ ਪ੍ਰਤਾਪ ਸਿੰਘ ਨੇ ਸਿੱਧੇ ਤੌਰ ਤੇ ਇਲਜ਼ਾਮ ਲਗਾ ਦਿੱਤੇ ਕਿ ਪੁਲਿਸ ਅਫਸਰ ਜਿਹੜੇ ਨੇ ਉਹਨਾਂ ਦੋ ਨਸ਼ਾ ਕਰ ਰਹੇ ਨੇ ਕਿ ਕਿਸ ਤਰ੍ਹਾਂ ਉਹਨਾਂ ਦੇ ਬਦਲੀ ਵੀ ਨਹੀਂ ਹੋ ਰਹੀ। ਦੇਖੋ ਇਹ ਸਵਾਲ ਜਿਹੜਾ ਵਾਇਕ ਕੁਮਰ ਵਿਜੇ ਪ੍ਰਤਾਪ ਜੀ ਨੇ ਕੀਤਾ ਇਹ ਉਹਨਾਂ ਨੂੰ ਤੁਸੀਂ ਬਿਹਤਰ ਪੁੱਛ ਸਕਦੇ ਜੀ। ਉਹਨਾਂ ਦਾ ਰੈਕੋਰਡ ਚੜਾਈ ਦਾ ਨਾਮ ਲੈ ਲਿਆ ਜੀ ਪੁਲਿਸ ਅਫਸਰਾਂ ਦੀ ਪਛਾਇਆ ਗਈ ਜੀ ਉਹਨਾਂ ਦੇ ਦੇਖੋ ਐਵੇਂ ਕਿਸੇ ਦਾ ਨਾਮ ਲੈਣਾ ਬਿਨਾਂ ਸਬੂਤ ਤੋਂ ਇਹ ਵੀ ਗਲਤ ਕਾਲਿਆ। ਬਾਕੀ ਤੁਸੀਂ ਜਿਹੜੀ ਇਹ ਰਗਵ ਤੇ ਦਾਜੀ ਬਾਰੇ ਉਹਨਾਂ ਗੱਲ ਕੀਤੀ ਹੈ ਇਹ ਕੁਵਰ ਵੀ ਜੇ ਪ੍ਰਤਾਪ ਜੀ ਦੱਸ ਸਕਦੇ ਆ ਜਿਨ੍ਹਾਂ ਨੇ ਸਵਾਲ ਕੀਤਾ ਮੰਤਰੀ ਜੀ ਲੋਕ